ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਦਾਂ ਬੈਲਟ ਵਾਲੀਆਂ ਸਲਾਈਆਂ ਨੂੰ ਮਿਲਾ ਕੇ ਇਹਨਾਂ ਦਾ ਸੈਂਟਰ ਕਰ ਲਾਂਗੇ ਬੈਲਟ ਦਾ। ਇੱਥੇ ਆਪਾਂ ਇੱਦਾਂ ਕੱਟ ਦਾ ਨਿਸ਼ਾਨ ਲਗਾ ਲਾਂਗੇ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਬੈਕ ਵਾਲੇ ਜਿਹੜੇ ਦੋ ਬਲ ਪਾਉਣੇ ਹੁੰਦੇ ਆਪਾਂ। ਇੱਦਾਂ ਆਪਾਂ ਬੈਲਟ ਨੂੰ ਰੱਖਾਂਗੇ ਨੀਚੇ ਵਾਲੀ ਸਾਈਡ ਤੇ ਇੱਦਾਂ ਆਪਣੇ ਆਸਣ ਵਾਲੇ ਕੱਪੜੇ ਨੂੰ ਉੱਪਰ ਰੱਖਾਂਗੇ। ਇੱਕ ਬਲ ਆਪਾਂ ਇੱਧਰ ਵਾਲੀ ਸਾਈਡ ਨੂੰ ਪਾਵਾਂਗੇ ਇਸ ਤਰ੍ਹਾਂ ਨਾਲ। ਇਹ ਬਲ ਜਿਹੜਾ ਹੈਗਾ ਤਕਰੀਬਨ ਆਪਣਾ 1.25 ਇੰਚ ਦਾ ਆ। ਇੱਕ ਬਲ ਆਪਾਂ ਪਾਵਾਂਗੇ ਇੱਧਰ ਨੂੰ ਆਪਣੇ ਵਾਲੀ ਸਾਈਡ ਨੂੰ। ਇਹ ਆਪਾਂ ਜਿੱਥੇ ਕੱਟ ਦਾ ਨਿਸ਼ਾਨ ਲਗਾਇਆ ਸੀ ਉੱਥੇ ਤੱਕ ਆਪਾਂ ਸਿਲਾਈ ਲਗਾ ਦਾਂਗੇ। ਬੈਲਟ ਦਾ ਜਿੱਥੇ ਆਪਾਂ ਸੈਂਟਰ ਕੀਤਾ ਸੀ ਇੱਥੇ ਤੱਕ। ਬਲਾਂ ਦੇ ਦੂਜੀ ਸਾਈਡ ਵੀ ਆਪਾਂ ਜਿੱਥੇ ਬੈਲਟ ਦਾ ਸੈਂਟਰ ਕੀਤਾ ਸੀਗਾ ਕੱਟ ਤੱਕ ਸਿਲਾਈ ਲਗਾ ਲਾਂਗੇ। ਜੀ ਇੱਥੇ ਵੀ ਆਪਾਂ ਬੈਲਟ ਵਾਲੀ ਸਾਈਡ ਨੂੰ ਨੀਚੇ ਰੱਖਾਂਗੇ ਤੇ ਆਸਣ ਵਾਲੀ ਨੂੰ ਉੱਪਰ। ਇੱਥੇ ਜਿਹੜਾ ਆਪਾਂ ਹੈਗਾ ਆ 2.5 ਇੰਚ ਦਾ ਗੈਪ ਰੱਖਾਂਗੇ, ਕਿਉਂਕਿ ਜਿਹੜੀ ਆਪਣੀ ਇੱਥੇ ਬੈਲਟ ਦੀ ਚੌੜਾਈ ਆ ਉਹ 27 ਇੰਚ ਆ। ਬੈਲਟ ਦਾ ਸਾਈਜ਼ ਥੋੜ੍ਹਾ ਵੱਡਾ ਆ, ਇਸ ਕਰਕੇ ਆਪਾਂ ਇੱਥੇ 2.5 ਇੰਚ ਦਾ ਗੈਪ ਰੱਖਣਾ ਹੈ, ਨਹੀਂ ਤਾਂ ਆਪਾਂ ਇੱਥੇ 1.5 ਇੰਚ ਜਾਂ 2 ਇੰਚ ਦਾ ਗੈਪ ਵੀ ਰੱਖ ਸਕਦੇ ਹਾਂ। 2.5 ਇੰਚ ਤੇ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਜਿਹੜੇ ਹੈਗੇ ਆ ਬਲ ਪਾਉਣੇ ਸਟਾਰਟ ਕਰਾਂਗੇ। ਇੱਥੇ ਜਿਹੜਾ ਹੈਗਾ ਆਪਣਾ ਬਲਾਂ ਦਾ ਸਾਈਜ਼ ਆ ਉਹ 1.5 ਇੰਚ ਦਾ ਆ। ਜਿੱਦਾਂ ਇਹ ਸਲਵਾਰ ਮੀਡੀਅਮ ਸਾਈਜ਼ ਦੀ ਆ, ਇਹਦੇ ਲਈ ਆਪਾਂ 1.5 ਇੰਚ ਦਾ ਰੱਖਿਆ ਵਾ, ਤੇ ਆਪਣੀ ਸਲਵਾਰ ਇਹ ਤੋਂ ਹਲਕੀ ਆ ਜਾਂ ਭਾਰੀ ਆ, ਆਪਾਂ ਉਹਦੇ ਹਿਸਾਬ ਨਾਲ ਜਿਹੜਾ ਬਲਾਂ ਦਾ ਸਾਈਜ਼ ਆ ਘਟਾ ਵਧਾ ਵੀ ਸਕਦੇ ਹਾਂ।
ਹਾਂਜੀ, ਜਿੱਥੇ ਆਪਾਂ ਸੈਂਟਰ ਕਰਕੇ ਕੱਟ ਦਾ ਨਿਸ਼ਾਨ ਲਗਾਇਆ ਸੀ ਬੈਲਟ ਦੇ ਉੱਤੇ, ਇੱਥੋਂ ਜਿੱਦਾਂ ਹੈਗਾ ਆਪਾਂ 2.5 ਇੰਚ ਜਿਹੜਾ ਹੈਗਾ ਵਲ ਅੰਦਰ ਵਾਲੀ ਸਾਈਡ ਹੀ ਪਾਉਣੇ ਆ। 2.5 ਇੰਚ ਜਾਂ ਆਪਾਂ ਕਹਿ ਸਕਦੇ ਵੀ ਮਤਲਬ ਇੱਦਾਂ 4 ਉਂਗਲਾਂ ਆਪਾਂ ਅੰਦਰ ਵਾਲੀ ਸਾਈਡ ਹੀ ਵਲ ਪਾਉਣੇ ਆ। 2.5 ਇੰਚ ਤੋਂ ਬਾਹਰ ਆਪਾਂ ਕੋਈ ਵਲ ਨਹੀਂ ਪਾਉਣਾ ਹੈਗਾ। ਇਹਦੇ ਨਾਲ ਕੀ ਆਪਣੀ ਜਿਹੜੀ ਮੂਹਰੀ ਆ ਉਹ ਘੁੰਮਦੀ ਨਹੀਂ ਹੈਗੀ, ਸਲਵਾਰ ਆਪਣੀ ਇੱਕ ਸਾਈਡ ਨੂੰ ਨਹੀਂ ਜਾਂਦੀ ਹੈਗੀ। ਇੱਥੇ ਹੁਣ ਆਪਣੇ ਕੋਲ ਜਿਹੜਾ ਲਾਸਟ ਵਾਲਾ ਵਲ ਆ ਉਹ ਤਕਰੀਬਨ 3.5 ਇੰਚ ਦਾ ਗੈਪ ਰਹਿ ਜਾਊਗਾ, ਕਿਉਂਕਿ ਇਹ ਬੈਲਟ ਆ 27 ਇੰਚ ਦੀ ਸੀਗੀ। ਜਿੱਦਾਂ ਆਪਣੇ ਕੋਲ ਨੋਰਮਲ ਸਾਈਜ਼ ਹੁੰਦਾ ਜਾਂ ਜਿੱਦਾਂ ਮਤਲਬ ਛੋਟੀ ਹੁੰਦੀ ਆ ਬੈਲਟ, ਉਹਦੇ 'ਚ ਵੀ ਆਪਾਂ ਕਿਸੇ ਵੀ ਸਾਈਜ਼ ਦੀ ਬੈਲਟ ਦੇ ਵਿੱਚ ਹੈਗਾ ਜਿਹੜਾ ਆਪਾਂ 2.5 ਇੰਚ ਦਾ ਗੈਪ ਇੱਥੋਂ ਰੱਖਣਾ ਹੀ ਰੱਖਣਾ, ਜਿੱਥੇ ਆਪਾਂ ਬੈਲਟ ਦਾ ਸੈਂਟਰ ਕੀਤਾ ਸੀਗਾ। ਜੀ ਹੁਣ ਇਸੇ ਤਰ੍ਹਾਂ ਆਹ ਵਾਲੀ ਸਾਈਡ ਵੀ ਆਪਾਂ 3 ਇੰਚ ਤੇ ਮਾਰਕਿੰਗ ਕਰਕੇ ਇੱਥੋਂ ਵਲ ਪਾਉਣੇ ਸ਼ੁਰੂ ਕਰਾਂਗੇ। ਹਾਂਜੀ, ਇਸ ਤਰ੍ਹਾਂ ਨਾਲ ਜਦੋਂ ਆਪਾਂ ਬੈਲਟ ਦੇ ਉੱਤੇ ਹੀ ਸਿੱਧਾ ਵਲ ਪਾਉਂਦੇ ਆ ਤਾਂ ਇਹਦੇ ਨਾਲ ਜਿਹੜੀ ਹੈਗੀ ਆਪਣੀ ਬੈਲਟ ਕਦੇ ਵੀ ਘਟਦੀ ਵੱਧਦੀ ਨਹੀਂ ਹੈਗੀ, ਨਾ ਆਪਣੀ ਮੂਹਰੀ ਇੱਕ ਸਾਈਡ ਨੂੰ ਜਾਂਦੀ ਹੈ। ਜਿੰਨਾ ਆਪਾਂ ਗੈਪ ਰੱਖਿਆ ਇੰਨਾ ਗੈਪ ਰੱਖ ਕੇ ਦੋਨਾਂ ਸਾਈਡਾਂ ਤੇ ਵਲ ਪਾਵਾਂਗੇ, ਨਾ ਆਪਣੀ ਸਲਵਾਰ ਆ ਜਿਹੜੀ ਉਹ ਘੁੰਮਦੀ ਆ। ਇੱਧਰੋਂ ਵੀ ਜਿਹੜਾ ਹੈਗਾ ਆਪਾਂ 2.5 ਇੰਚ ਦੇ ਗੈਪ ਦੇ ਅੰਦਰ ਅੰਦਰ ਹੀ ਸਾਰੇ ਵਲ ਪਾਉਣੇ ਆ। ਦੋਨਾਂ ਸਾਈਡਾਂ ਦੇ ਵਲ ਆ ਜਿਹੜੇ ਫਿਰ ਆਪਣੇ ਬਰਾਬਰ ਆਉਣਗੇ। ਇੱਥੇ ਜੇ ਆਪਣੇ ਵਲ ਘਟਦੇ ਆ ਜਾਂ ਵੱਧਦੇ ਆ, ਆਪਾਂ ਇੱਕ ਦੋ ਵਲ ਜਾਂ ਛੋਟੇ ਜਾਂ ਵੱਡੇ ਕਰ ਸਕਦੇ ਆ। ਜਿਹੜੇ ਸੈਂਟਰ ਵਾਲੇ ਵਲ ਆ ਉਹ ਆਪਣੇ ਬਰਾਬਰ ਹੋਣੇ ਚਾਹੀਦੇ ਆ। ਹਾਂਜੀ, ਹੁਣ ਆਪਾਂ ਇਹਨੂੰ ਸਿੱਧਾ ਕਰਕੇ ਆਹ ਵਾਲੇ ਸਿਲਾਈਆਂ ਦੇ ਉੱਤੇ ਤੇ ਆਪਾਂ ਇੱਦਾਂ ਬੈਲਟ ਦੇ ਉੱਤੇ ਸਿੱਧੇ ਵਾਲੇ ਪਾਸੇ ਇੱਕ ਸਿਲਾਈ ਲਗਾਵਾਂਗੇ। ਇਹ ਸਿਲਾਈ ਲਗਾਉਣ ਨਾਲ ਜਿਹੜੀ ਆਪਣੀ ਵਲਾਂ ਵਾਲੀ ਆ ਸਿਲਾਈ ਉਹ ਕਦੇ ਵੀ ਉਧੇੜਦੀ ਨਹੀਂ ਹੈਗੀ।
ਹਾਂਜੀ, ਇਹ ਤਰੀਕੇ ਨਾਲ ਬਲ ਪਾਉਣ ਨਾਲ ਜਿਹੜੀ ਆਪਣੀ ਬੈਲਟ ਆ ਉਹ ਕਦੇ ਵੀ ਘਟਦੀ ਜਾਂ ਵੱਧਦੀ ਨਹੀਂ ਹੈਗੀ ਤੇ ਬਲ ਜਿਹੜੇ ਦੋਨਾਂ ਸਾਈਡਾਂ ਦੇ ਉਹ ਬਰਾਬਰ ਆਉਂਦੇ ਨੇ। ਦੇਖ ਸਕਦੇ ਹਾਂ, ਇਸ ਤਰ੍ਹਾਂ ਨਾਲ ਬਲ ਪਾਉਣ ਨਾਲ ਦੋਨਾਂ ਸਾਈਡਾਂ ਦੇ ਬਲ ਆ ਜਿਹੜੇ ਬਿਲਕੁਲ ਬਰਾਬਰ ਆਉਂਦੇ ਨੇ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ।